ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel POSU-NAMA। POSU-NAMA ਯਾਨੀ ਕਿ power of social unity. POSU-NAMA YouTube channel the team ਪਹੁੰਚੀ ਹੈ ਜੀ ਭਵਾਨੀਗੜ੍ਹ ਦੇ ਬਿਲਕੁਲ ਨਜ਼ਦੀਕ ਪੈਂਦਾ ਪਿੰਡ ਫੱਗੂਵਾਲ। ਉੱਥੇ ਬੈਠੇ ਆ ਔਰ ਉੱਥੇ ਮਿਸ਼ਨਰੀ ਕੁਝ ਪਰਸਨੈਲਿਟੀਜ਼ ਨੇ ਜਿਨ੍ਹਾਂ ਦੇ ਨਾਲ ਵਿਚਾਰ ਵਟਾਂਦਰਾ ਕਰ ਰਹੇ ਆ। ਔਰ ਮੈਂ ਦੱਸ ਦਿਆਂ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੀ ਟੀਮ ਅੱਜ ਬਰਨਾਲੇ ਜਾ ਰਹੀ ਸੀ। ਰਾਹ ਵਿੱਚ ਇੱਕ ਨਾਮਵਰ ਨਾਮ ਹੈ, ਉਹ ਨਾਮ ਜਿਹੜਾ ਕਿ ਪੰਮੀ ਫੱਗੂਵਾਲੀਆ। ਸੋ ਪੰਮੀ ਫੱਗੂਵਾਲੀਆ ਜੀ ਦੇ ਪਿੰਡ ਦੇ ਵਿੱਚ ਬੈਠੇ ਆ ਔਰ ਨਾਲ ਹੀ ਸਾਡੇ ਨਾਲ ਕੈਪਟਨ ਸਿਕੰਦਰ ਸਿੰਘ ਜੀ ਵੀ ਨੇ, ਜੋ ਮਿਸ਼ਨ ਨੂੰ ਅੱਗੇ ਚਲਾ ਰਹੇ ਨੇ। ਔਰ ਸਭ ਤੋਂ ਪਹਿਲਾਂ ਆਪਾਂ ਪ੍ਰਧਾਨ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਜੱਸਲ ਸਾਹਿਬ, ਅੱਜ ਸੰਗਰੂਰ ਵਿੱਚ ਜਾਣ ਦਾ ਸਬੱਬ ਸੀਗਾ, ਉੱਥੇ ਮੀਟਿੰਗ ਸੀਗੀ, ਇਨ ਬਿਟਵੀਨ ਹੀ ਫੱਗੂਵਾਲ ਰੁਕਣ ਦਾ ਮੌਕਾ ਮਿਲਿਆ ਔਰ ਕਿੰਨੀ ਕੁ ਖੁਸ਼ੀ ਮਹਿਸੂਸ ਹੋਈ ਹੈ ਕਿ ਜਦੋਂ ਅੱਜ ਤੁਹਾਡੇ ਨਾਲ ਮਿਸ਼ਨਰੀ ਕੁਝ ਪਰਸਨੈਲਿਟੀਆਂ ਜੁੜੀਆਂ?
ਜੈ ਭੀਮ, ਜੈ ਭਾਰਤ। ਅੱਜ ਪਾਵਰ ਆਫ ਸੋਸ਼ਲ ਯੂਨਿਟੀ ਜਿਹੜੀ ਕਿ ਬਰਨਾਲੇ ਵਿਖੇ ਇੱਕ ਪ੍ਰੋਗਰਾਮ ਤੇ ਜਾ ਰਹੀ ਹੈ, ਜਿੱਥੇ ਕਿ ਮਿਸ਼ਨਰੀ ਲੋਕਾਂ ਦੇ ਨਾਲ ਹੀ ਗੱਲ ਕਰਨੀ ਸੀ। ਰਸਤੇ ਦੇ ਵਿੱਚ ਜਾਂਦੇ ਜਾਂਦੇ ਸਬੱਬ ਬਣ ਗਿਆ ਕਿ ਪੰਮੀ ਫੱਗੂਵਾਲੀਆ ਤੇ ਕੈਪਟਨ ਸਿਕੰਦਰ ਸਿੰਘ ਜੀ, ਜਿਹੜੇ ਕਿ ਬਹੁਤ ਹੀ ਮਿਸ਼ਨਰੀ ਹੈ, ਤੇ ਸਾਡੀ ਬੇਟੀ ਜਿਹੜੀ ਹੋਣਹਾਰ ਬੇਟੀ ਹੈ, ਉਹ ਵੀ ਸਾਨੂੰ ਮਿਲੇ ਹੈ, ਜਿਹੜੇ ਕਿ ਪੰਮੀ ਜੀ ਦੇ ਬੇਟੀ ਹੈ। ਸੋ ਜਿਹੜਾ ਮਿਸ਼ਨਰੀ ਲੋਕ ਹੁੰਦੇ ਆ, ਇਹ ਹਮੇਸ਼ਾ ਹੀ ਇਹ ਲੱਭਦੇ ਰਹਿੰਦੇ ਆ ਕਿ ਜਿਹੜਾ ਵੀ ਕਿਤੇ ਮਿਸ਼ਨ ਦੀ ਗੱਲ ਕਰਦਾ, ਉਹਦੇ ਨਾਲ ਚੰਦ ਮਿੰਟ ਬਿਤਾਏ ਜਾਣ, ਤਾਂ ਕਿ ਜਿਹੜੀ ਮਿਸ਼ਨ ਆ ਇਹ ਅੱਗੇ ਤੋਂ ਅੱਗੇ ਚੱਲਣਾ। ਜਿਵੇਂ ਕਿ ਸਾਡੇ ਗੁਰੂਆਂ ਨੇ ਵੀ ਉਹਨਾਂ ਲੋਕਾਂ ਨੂੰ ਲੱਭਣ ਲਈ, ਉਹਨਾਂ ਲੋਕਾਂ ਤੱਕ ਅਪਰੋਚ ਕਰਨ ਲਈ ਸਾਰਾ ਭਾਰਤ ਨਹੀਂ, ਕਈ ਦੇਸ਼ ਗਾਹ ਦਿੱਤੇ। ਕਿਉਂਕਿ ਭਗਤੀ ਲਹਿਰ ਦੀ ਜੇਕਰ ਅਸੀਂ ਵਿਚਾਰਧਾਰਾ ਨੂੰ ਦੇਖਦੇ ਹਾਂ ਤੇ ਸਤਿਗੁਰ ਰਵਿਦਾਸ ਮਹਾਰਾਜ ਜੀ ਬਨਾਰਸ ਦੇ ਵਿੱਚ ਚੂਹੜਕਾਣੇ ਆਏ, ਫਿਰ ਸੁਲਤਾਨਪੁਰ ਲੋਧੀ ਆਏ ਔਰ ਫਿਰ ਉਹਨਾਂ ਨੇ ਖੁਰਾਲਗੜ੍ਹ ਦੇ ਵਿੱਚ ਯਾਤਰਾ ਕੀਤੀ। ਸੋ ਉਹਨਾਂ ਨੇ ਸਾਰੇ ਦੇਸ਼ ਦਾ ਭ੍ਰਮਣ ਕੀਤਾ ਤਾਂ ਕਿ ਉਹਨਾਂ ਲੋਕਾਂ ਤੱਕ ਸੰਦੇਸ਼ ਪਹੁੰਚ ਸਕੇ, ਤਾਂ ਕਿ ਜਿਹੜਾ ਮੈਸੇਜ ਅੱਗੇ ਤੋਂ ਅੱਗੇ ਜਾਂਦਾ ਰਹੇ। ਇਸੇ ਤਰੀਕੇ ਦੇ ਨਾਲ ਅੱਜ ਪਾਵਰ ਆਫ ਸੋਸ਼ਲ ਯੂਨਿਟੀ the team ਜਿਹੜੀ ਹੈ ਉਹ ਇੱਥੇ ਰੁਕੀ ਹੈ। ਜਦੋਂ ਸਾਨੂੰ ਇਹ ਪਤਾ ਲੱਗਾ ਕਿ ਪੰਮੀ ਫੱਗੂਵਾਲੀਆ ਬਹੁਤ ਹੀ ਮਿਸ਼ਨਰੀ ਕੰਮ ਕਰ ਰਹੇ ਆ, ਤੇ ਨਾਲ ਦੀ ਨਾਲ ਸਾਨੂੰ ਜਦੋਂ ਅਸੀਂ ਉਹਨਾਂ ਦਾ ਐਡਰੈਸ ਲੈਣ ਲਈ ਰੁਕੇ ਤੇ ਕੈਪਟਨ ਸਾਹਿਬ ਸਾਨੂੰ ਮਿਲ ਗਏ, ਉਹ ਵੀ ਮਿਸ਼ਨਰੀ ਆ, ਜਿਸ ਕਰਕੇ ਅਸੀਂ ਅੱਜ ਸੋਚਿਆ ਕਿ ਉਹਨਾਂ ਦੇ ਨਾਲ ਚੰਦ ਮਿੰਟ ਜਿਹੜੇ ਆ ਜ਼ਰੂਰ ਬਿਤਾਉਣੇ ਚਾਹੀਦੇ ਆ। ਸੋ ਮੈਂ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਇਹਨਾਂ ਮਿਸ਼ਨਰੀ ਸਾਥੀਆਂ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਮੈਂ ਬੇਨਤੀ ਵੀ ਕਰਦਾ ਕਿ ਤੁਸੀਂ ਵੀ ਕਿਸੇ ਵੇਲੇ ਚੰਦ ਕੁ ਮਿੰਟ ਟਾਈਮ ਕੱਢ ਕੇ ਆਪਣੇ ਰੁਝੇਵਿਆਂ ਦੇ ਵਿੱਚੋਂ AMBADKar ਊਰਜਾ ਭਵਨ ਪਟਿਆਲੇ ਵਿਖੇ ਆਓ, ਤਾਂ ਕਿ ਆਪਾਂ ਲੰਬੀਆਂ ਵੀ ਵਿਚਾਰਾਂ ਬੈਠ ਕੇ ਕਰ ਸਕੀਏ। ਕਿਉਂਕਿ ਮਿਸ਼ਨ ਜੇਕਰ ਅੱਗੇ ਲੈ ਕੇ ਜਾਣਾ ਆ ਤੇ ਸਾਨੂੰ ਇਹ ਬੰਦੇ ਜਿਹੜੇ ਸਾਰੇ ਦੇ ਸਾਰੇ ਸਾਥੀ ਆ, ਇਹ ਜਾ ਕੇ ਹੀ ਲੱਭਣੇ ਪੈਣੇ ਆ। ਘਰ ਬੈਠਿਆਂ ਤੇ ਸਾਡੇ ਕੋਲ ਚੱਲ ਕੇ ਕਿਸੇ ਨੇ ਨਹੀਂ ਆਉਣਾ, ਕਿਉਂਕਿ ਮਿਸ਼ਨ ਦਾ ਕੰਮ ਹੀ ਜਿਹੜਾ ਆ 24 ਘੰਟੇ ਘੁੰਮਣਾ ਆ, ਔਰ 24 ਘੰਟੇ ਹੀ ਉਹਨਾਂ ਚਿੰਤਕਾਂ ਦੇ ਨਾਲ ਵਿਚਾਰ ਵਟਾਂਦਰਾ ਕਰਨਾ ਹੁੰਦਾ ਜਿਹੜੇ ਕਿ ਆਪਣੇ ਮਿਸ਼ਨ ਦੀ ਗੱਲ ਕਰਦੇ, ਕਿਉਂਕਿ ਬਾਬਾ ਸਾਹਿਬ ਦਾ ਕਾਫਲਾ ਜਿਹੜਾ ਆ ਉਹ ਹੁਣ ਇਹ ਨਹੀਂ ਕਿਹਾ ਜਾ ਸਕਦਾ ਕਿ ਬਚ ਗਿਆ ਆ, ਅਸੀਂ ਇਹ ਕਹਿ ਸਕਦੇ ਹਾਂ ਕਿ ਪਿੱਛੇ ਨੂੰ ਖਤਮ ਹੋ ਗਿਆ, ਮੁੜ ਗਿਆ ਆ। ਇਸ ਕਰਕੇ ਸਾਨੂੰ ਅੱਜ ਲੋੜ ਆ ਕਿ ਮਿਸ਼ਨਰੀ ਸਾਥੀ ਜਿਹੜੇ ਆ ਉਹ ਉਸ ਮਿਸ਼ਨ ਨੂੰ ਪਛਾਣਨ ਜਿੱਥੋਂ ਵਿਚਾਰਧਾਰਾ ਚੱਲੀ ਸੀ, ਜਿਹੜੀ ਬਾਬਾ ਸਾਹਿਬ ਨੇ ਵਿਚਾਰਧਾਰਾ ਅੱਗੇ ਲਿਆ ਕੇ ਸੰਵਿਧਾਨ ਦੇ ਵਿੱਚ ਰੱਖੀ ਆ, ਉਹ ਵਿਚਾਰਧਾਰਾ ਜਿਹੜੀ ਆ ਸਾਨੂੰ ਮੁੜ ਕੇ ਖੜੀ ਕਰਨ ਦੀ ਅੱਜ ਲੋੜ ਆ। ਸੋ ਮੈਂ ਸਾਥੀਆਂ ਦਾ ਜਿੱਥੇ ਬਹੁਤ ਬਹੁਤ ਧੰਨਵਾਦ ਕਰਦਾ, ਉੱਥੇ POSU-NAMA ਦੀ ਟੀਮ ਦਾ ਵੀ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਜਿਹੜੇ ਕਿ ਪਿੰਡ ਪਿੰਡ ਜਾ ਕੇ ਲੋਕਾਂ ਦੇ ਨਾਲ ਸੰਪਰਕ ਕਰਦੇ ਆ, ਲੋਕਾਂ ਦੇ ਨਾਲ ਮਿਸ਼ਨ ਦੀ ਗੱਲ ਕਰਦੇ ਆ। ਔਰ ਅੱਜ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਜਿੱਥੇ ਇਹ ਪ੍ਰੋਗਰਾਮ ਚੱਲ ਰਹੇ ਆ, ਕੱਲ ਜਾ ਕੇ ਫਤਿਹਗੜ੍ਹ ਦੇ ਵਿੱਚ ਵੀ ਜਿੰਨਾ ਵੀ ਮੌਕਾ ਮਿਲਿਆ POSU-NAMA ਦੀ ਟੀਮ ਜਾ ਕੇ ਆਈ ਹੈ, ਜਿਹੜੇ ਕਿ ਘਰ ਘਰ ਦੇ ਵਿੱਚ ਮੈਸੇਜ ਪਹੁੰਚ ਰਿਹਾ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਸੋ ਜੱਸਲ ਜੀ ਤੋਂ ਬਾਅਦ ਮੈਂ ਪਰਮਜੀਤ ਪੰਮੀ ਸਾਡੇ ਫੱਗੂਵਾਲ ਤੋਂ ਨੇ, ਬੜੇ ਵਧੀਆ ਆਰਟਿਸਟ ਨੇ ਔਰ 1994 ਤੋਂ ਲੈ ਕੇ ਹੁਣ ਤੱਕ ਇਹਨਾਂ ਦੇ ਨਾਲ ਦੋਸਤੀ ਬਰਕਰਾਰ ਹੈ। ਅਸੀਂ ਫਿਜ਼ੀਕਲੀ ਤਾਂ ਕਈ ਵਾਰੀ ਨਹੀਂ ਮਿਲ ਸਕਦੇ, ਲੇਕਿਨ ਸਾਡੇ ਦਿਲ ਇਹਨਾਂ ਦੇ ਨਾਲ ਹਮੇਸ਼ਾ। ਪੰਮੀ ਜੀ, ਅੱਜ ਅਚਾਨਕ ਹੋਈ ਮੁਲਾਕਾਤ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖ ਰਹੇ ਹੋ ਔਰ ਆਪਣੇ ਕਿਸ ਸ਼ਬਦਾਵਲੀ ਵਿੱਚ ਜੱਸਲ ਸਾਹਿਬ ਦਾ, ਅਮਰਚੰਦ ਜੀ ਦਾ ਸਵਾਗਤ ਕਰ ਰਹੇ ਹੋ?
ਪਾਵਰ ਆਫ ਸ਼ੋਸ਼ਲ ਯੂਨਿਟੀ ਦੀ ਪੂਰੀ ਟੀਮ ਦਾ ਮੈਂ ਜਿੱਥੇ ਸਵਾਗਤ ਕਰਦਾ, ਉੱਥੇ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਜੱਸਲ ਸਾਹਿਬ ਆਏ, ਅਮਰਜੀਤ ਜੀ ਆਏ, ਸੋਤਾ ਸਾਹਿਬ ਸਾਡੇ ਪਰਮ ਮਿੱਤਰ ਨੇ। ਲੰਮੇ ਸਮੇਂ ਤੋਂ ਅਸੀਂ ਸਮਾਜ ਲਈ ਜੁੜੇ ਹੋਏ ਹਾਂ, ਅਸੀਂ ਸਮਾਜ ਲਈ ਕੰਮ ਕਰ ਰਹੇ ਹਾਂ। ਬਹੁਤ ਖੁਸ਼ੀ ਹੁੰਦੀ ਹੈ ਔਰ ਮੈਨੂੰ ਬਹੁਤ ਅਚਾਨਕ ਜਦੋਂ ਇਹਨਾਂ ਦਾ ਫੋਨ ਆਇਆ ਤੇ ਖੁਸ਼ੀ ਦੀ ਹੱਦ ਨਹੀਂ ਰਹੀ, ਕਿਉਂਕਿ ਪਰਸੋਂ ਹੀ ਮੇਰੀ ਲక్ష్ਮਣ ਦਾਸ ਚੁੰਬਰ ਜੀ ਮੇਰੇ ਦੋਸਤ ਹੈ ਯੂਕੇ ਦੇ ਵਿੱਚ, ਉਹ ਪੁੱਛਦੇ ਰਹਿੰਦੇ ਆ, ਦੱਸਦੇ ਰਹਿੰਦੇ ਆ ਕਿ ਸੋਤਾ ਸਾਹਿਬ ਠੀਕ ਨੇ ਤੇ ਤੁਸੀਂ ਤਾਂ ਨੇੜੇ ਹੋ, ਮਿਲਦੇ ਰਹਿੰਦੇ ਹੋ, ਤੇ ਸੁੱਖ ਸਾਂਦ ਬਾਰੇ ਗੱਲਬਾਤ ਹੋਈ ਹੈ। ਬਾਕੀ ਲੰਮੇ ਸਮੇਂ ਤੋਂ ਸਮਾਜ ਲਈ ਅਸੀਂ ਕੰਮ ਕਰ ਰਹੇ ਹਾਂ, ਬਹੁਤ ਹੀ ਖੁਸ਼ੀ ਹੁੰਦੀ ਹੈ। ਬਹੁਤ ਵੱਡੀਆਂ ਪ੍ਰਾਪਤੀਆਂ ਦੇ ਬਾਅਦ ਤੇ ਸੋਤਾ ਜੀ ਓਨਾ ਹੀ ਇੰਨੇ ਲੰਮੇ ਸਮੇਂ ਤੋਂ ਸਾਨੂੰ ਪਿਆਰ ਕਰਦੇ ਨੇ। ਇੱਕ ਵਾਰ ਫੇਰ ਮੈਂ ਜੱਸਲ ਸਾਹਿਬ ਦਾ, ਅਮਰਜੀਤ ਜੀ ਦਾ ਔਰ ਖਾਸ ਕਰਕੇ ਕੈਪਟਨ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਤੁਹਾਡੇ ਦਰਸ਼ਨ ਕਰਾਏ ਨੇ। ਜੈ ਭੀਮ, ਜੈ ਭਾਰਤ।
ਸੋ ਪੰਮੀ ਫੱਗੂਵਾਲੀਆ ਜੀ ਤੋਂ ਬਾਅਦ ਆਪਾਂ ਕੈਪਟਨ ਸਿਕੰਦਰ ਸਿੰਘ ਜੀ ਦੇ ਕੋਲ ਚੱਲਦੇ ਹਾਂ। ਅਚਾਨਕ ਜਦੋਂ ਪੰਮੀ ਜੀ ਬਾਰੇ ਪਤਾ ਕਰਨ ਲਈ ਮੈਂ ਉਤਰਿਆ ਤੇ ਇਹਨਾਂ ਦੀ ਦੁਕਾਨ 'ਚ ਐਂਟਰ ਕੀਤਾ ਤੇ ਸਤਿਗੁਰ ਰਵਿਦਾਸ ਜੀ ਮਹਾਰਾਜ ਦਾ ਸਰੂਪ ਸੀ, ਉਹਨਾਂ ਦੇ ਦਰਸ਼ਨ ਹੋਏ, ਬਾਬਾ ਸਾਹਿਬ AMBADKAR ਸਾਹਿਬ ਦੀ ਮੂਰਤੀ ਲੱਗੀ ਹੋਈ ਸੀ, ਤਾਂ ਐਂ ਲੱਗਾ ਕਿ ਮੈਂ ਆਪਣੇ ਪਰਿਵਾਰ ਦੇ ਵਿੱਚ ਆ ਗਿਆ। ਕੈਪਟਨ ਸਾਹਿਬ, ਸਭ ਤੋਂ ਪਹਿਲਾਂ ਆਪ ਜੀ ਦਾ ਸਵਾਗਤ ਹੈ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੈਂ ਤਾਂ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜੋ ਸਾਡੀ ਦੁਕਾਨ ਦੇ ਉੱਤੇ ਆ ਕੇ ਰੁਕੇ।
ਤੇ ਉਸ ਗੁਰੂ ਮਹਾਰਾਜ ਜੀ ਨੇ ਹਾਂ ਜੀ, ਉਸ ਗੁਰੂ ਮਹਾਰਾਜ ਜੀ ਨੇ ਆਪ ਜੀ ਦੇ ਦਰਸ਼ਨ ਕਰਨ ਦਾ ਸਾਨੂੰ ਜੋ ਸੁਭਾਗ ਬਖਸ਼ਿਆ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ।
ਹੁਣ ਸਾਡੀ ਵੀ ਦੁਕਾਨ ਹੈ ਉਹ।
ਜੋ ਸਾਡੇ ਮਿਸ਼ਨ ਨੂੰ ਅੱਗੇ ਲੈ ਕੇ ਆਏ ਸੀ ਡਾਕਟਰ AMBADKAR ਭੀਮ ਰਾਓ ਜੀ, ਇਹਨਾਂ ਦੇ ਮਿਸ਼ਨ ਨੂੰ ਅੱਗੇ ਲਿਜਾਣ ਲਈ ਜੋ ਤੁਸੀਂ ਬਹੁਤ ਉਪਰਾਲਾ ਕਰਿਆ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਤੋ ਥੋੜ੍ਹਾ ਮੋਟਾ ਜੋ ਯੋਗਦਾਨ ਹੈ ਤੋ ਸਾਡਾ ਵੀ ਤੁਹਾਡੇ ਨਾਲ ਪੈ ਰਿਹਾ ਅਤੇ ਆਉਂਦੇ ਜਾਂਦੇ ਤੁਸੀਂ ਇੱਥੇ ਪ੍ਰੋਪਰ ਜੀ ਸਾਡੇ ਕੋਲ ਆ ਕੇ ਮਿਲ ਕੇ ਜਾਇਆ ਕਰੋ।
ਕਿਆ ਬਾਤ।
ਜ਼ਿਆਦਾਤਰ ਅਸੀਂ ਨੇ ਆਰਮੀ ਦੇ ਵਿੱਚ ਹੀ ਰਹੇ ਹਾਂ ਅਤੇ ਆਉਣ ਤੋਂ ਬਾਅਦ ਹੀ ਬਾਬਾ ਸਾਹਿਬ ਡਾਕਟਰ ਭੀਮ ਰਾਓ AMBADKAR ਦੇ ਜੋ ਸੰਵਿਧਾਨ ਹੈ ਅਤੇ ਇਹਨਾਂ ਦੇ ਜੋ ਚੱਲੇ ਹੋਏ ਜੋ ਰਸਤੇ ਅੱਗੇ ਵਧਾਏ ਹੋਏ ਨੇ ਅਤੇ ਉਹਨਾਂ 'ਤੇ ਚੱਲਣ ਦਾ ਸਾਨੂੰ ਸੁਭਾਗ ਬਖਸ਼ਿਆ।
ਜੀ ਜੀ।
ਜੈ ਭੀਮ, ਜੈ ਭਾਰਤ।
ਔਰ ਇਹਨਾਂ ਤੋਂ ਬਾਅਦ, ਕੈਪਟਨ ਸਿਕੰਦਰ ਸਿੰਘ ਜੀ ਤੋਂ ਬਾਅਦ ਮੇਰੇ ਨਾਲ ਡਿਸਟ੍ਰਿਕਟ ਮੋਹਾਲੀ ਦੇ ਪ੍ਰੈਜ਼ੀਡੈਂਟ ਅਮਰਚੰਦ ਜੀ ਇਸ ਸਮੇਂ ਮੇਰੇ ਨਾਲ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਅਚਾਨਕ ਹੋਈ ਮੁਲਾਕਾਤ ਮਿਸ਼ਨਰੀਆਂ ਨਾਲ ਕਿਸ ਤਰੀਕੇ ਦੇ ਨਾਲ, ਕਿੰਨੀ ਕੁ ਪੋਜ਼ਿਟਿਵ ਲੈਂਦੇ ਹੋ ਸਰ?
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭਾਰਤ।
ਤੇ ਅੱਜ ਦੇ ਜਿਹੜੇ ਸਾਹਿਬਜ਼ਾਦਿਆਂ ਦਾ ਸਾਡੇ ਸ਼ਹੀਦੀ ਸਮਾਗਮ ਚੱਲ ਰਹੇ, ਉਹਨਾਂ ਦੇ ਨੂੰ ਪ੍ਰਣਾਮ ਨਮਸਤੇ। ਬਹੁਤ ਬਹੁਤ ਅਸੀਂ ਉਹਨਾਂ ਨੂੰ ਪ੍ਰਣਾਮ ਕਰਦੇ ਹਾਂ ਸਾਹਿਬਜ਼ਾਦਿਆਂ ਨੂੰ। ਤੇ ਅੱਜ ਦੀ ਗੱਲ ਜਿਸ ਤਰ੍ਹਾਂ ਕਿ ਅਚਾਨਕ ਸਾਡੀ ਮੁਲਾਕਾਤ ਹੁੰਦੀ ਹੈ ਕੈਪਟਨ ਸਾਹਿਬ ਜੀ ਦੇ ਨਾਲ ਤੇ ਨਾਲ ਮਿਸ਼ਨਰੀ ਭਾਈ ਸਾਹਿਬ ਪੰਮੀ ਜੀ, ਇਹ ਕੋਈ ਸੁਭਾਗ ਹੀ ਦੀ ਗੱਲ ਕਹਿ ਸਕਦੇ ਹਾਂ। ਅਸੀਂ ਲੰਘੇ ਜਾ ਰਹੇ ਸੀ ਤਾਂ ਸਹੋਤਾ ਸਾਹਿਬ ਕਹਿੰਦੇ ਮੇਰੇ ਇੱਥੇ ਖਾਸਮ ਖਾਸ ਪੰਮੀ ਜੀ ਹੈਗੇ ਨੇ, ਬੜੇ ਮਿਸ਼ਨਰੀ ਬੰਦੇ। ਤੋਂ ਬਾਈ ਚਾਂਸ ਕੈਪਟਨ ਸਾਹਿਬ ਦੀ ਦੁਕਾਨ 'ਤੇ ਰੁਕਦੇ ਹਾਂ ਅਤੇ ਉੱਥੇ ਦੇਖਦੇ ਸਾਨੂੰ ਹੋਰ ਖੁਸ਼ੀ ਹੋ ਗਈ ਤੇ ਕਿਉਂਕਿ ਸਾਡੇ ਮਿਸ਼ਨਰੀ ਸਾਥੀ ਸਾਨੂੰ ਮਿਲ ਗਏ। ਅਤੇ ਇਸ ਕਰਕੇ ਅਸੀਂ ਤਾਂ ਤਹਿ ਦਿਲੋਂ ਇਸ ਗੱਲ ਦੇ ਆਪਣੇ ਆਪ ਦੀ ਧੰਨਵਾਦੀ ਸਮਝਦੇ ਹਾਂ। ਵੇਖੋ ਸਾਡਾ ਜਿਹੜਾ ਚੈਨਲ ਹੈ ਇਹ ਕਿਵੇਂ ਅੱਗੇ ਤੋਂ ਅੱਗੇ ਵੱਧਦਾ ਜਾ ਰਿਹਾ। ਇਹਦੇ ਵਿੱਚ ਸਾਰੀ ਮੈਂ ਗੱਲ ਜੋ ਸਮਝਦਾ, ਸਾਡੇ ਪ੍ਰਧਾਨ ਇੰਜੀਨੀਅਰ ਫਕੀਰ ਚੰਦ ਜੱਸਲ ਸਾਹਿਬ ਜਿਹੜੀ ਕਿ ਬਹੁਤ ਲਗਨ ਦੇ ਨਾਲ ਇਹ ਕੰਮ ਸਾਡੀ ਇਹ ਮਿਸ਼ਨ ਨੂੰ ਲੈ ਕੇ ਚੱਲੇ ਹੋਏ ਹੈ। ਬਾਬਾ ਸਾਹਿਬ ਭੀਮ ਰਾਓ ਜੀ ਦਾ ਜਿਹੜਾ ਮਿਸ਼ਨ ਹੈ ਉਹਨੂੰ ਅਸੀਂ ਜਿਹੜਾ ਚੜ੍ਹਦੀ ਕਲਾ ਵੱਲ ਨੂੰ ਲਿਜਾਣਾ, ਕਿਉਂਕਿ ਹਾਲਾਤਾਂ ਦੇ ਮੁਤਾਬਕ ਜਿਹੜਾ ਉਹ ਮਿਸ਼ਨ ਜਿਹੜਾ ਜਿਵੇਂ ਕਹਿ ਸਕਦੇ ਵੀ ਪਿੱਛੇ ਰਹਿ ਗਿਆ। ਅਤੇ ਇਸ ਕਰਕੇ ਮੈਂ ਸਮਝਦਾ ਵੀ ਜੋ ਛੋਟੀ ਬੇਟੀ ਵੀ ਸਾਡੇ ਨਾਲ ਖੜ੍ਹੀ ਹੈ ਇਸ ਮੌਕੇ 'ਤੇ, ਇਹ ਬੱਚਿਆਂ ਨੂੰ ਵੀ ਅੱਜ ਦੀ ਡੇਟ 'ਚ ਜ਼ਰੂਰਤ ਹੈ ਕਿ ਉਹ ਮਿਸ਼ਨ ਦੇ ਬਾਰੇ ਬਕਾਇਦਾ ਸਟੱਡੀ ਕਰਨ ਔਰ ਉਹ ਮਿਸ਼ਨ ਨੂੰ ਅੱਗੇ ਲਿਜਾਣ ਦੇ ਵਿੱਚ ਸਾਡੇ ਨਾਲ ਲੈ ਕੇ ਚੱਲਣ। ਸਾਡੇ ਜਿਹੜੇ ਬਜ਼ੁਰਗ ਲੋਕ, ਅਸੀਂ ਲੋਕ ਹੋ ਚੁੱਕੇ, ਇਹਨਾਂ ਕੋਲੋਂ ਵੀ ਜਿਹੜੀ ਗਾਈਡਲਾਈਨ ਲੈ ਕੇ ਇਸ ਚੀਜ਼ ਨੂੰ ਅੱਗੇ ਲੈ ਕੇ ਜਾਣ। ਅਤੇ ਇਸ ਦੇ ਨਾਲ ਨਾਲ ਮੈਂ ਕੈਪਟਨ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਅਤੇ ਸਾਡੇ ਹੋਰ ਜ਼ਿਆਦਾ ਸਾਡੀ ਖੁਸ਼ੀ ਹੋਈ ਹੈ ਸਾਡੇ ਪੰਮੀ ਜੀ ਸਾਨੂੰ ਮਿਲੇ ਹੈ ਅਤੇ ਪਰਮਾਤਮਾ ਕਰੇ ਕਿ ਸਾਡੀ ਜਿਹੜੀ ਚੇਨ ਇਸੇ ਤਰ੍ਹਾਂ ਅੱਗੇ ਤੋਂ ਅੱਗੇ ਵੱਧਦੀ ਜਾਵੇ। ਜੈ ਭੀਮ, ਜੈ ਭਾਰਤ।
ਸੋ ਅਮਰਚੰਦ ਜੀ ਦੀ ਗੱਲ ਨੂੰ ਉਸ ਤੋਂ ਆਪਾਂ ਅੱਗੇ ਲੈ ਕੇ ਚੱਲਦੇ ਹਾਂ ਔਰ ਜਿਵੇਂ ਤੁਸੀਂ ਜਾਣਦੇ ਹੋ ਕਿ ਪੰਮੀ ਫੱਗੂਵਾਲੀਆ ਦੀ ਬੇਟੀ ਇਸ ਸਮੇਂ ਮੇਰੇ ਨਾਲ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਕਿਉਂਕਿ ਇੱਕ ਬਹੁਤ ਵੱਡਾ ਉਪਰਾਲਾ ਹੈ ਕਿ ਬੱਚਿਆਂ ਦੇ ਜ਼ਿਹਨ ਦੇ ਵਿੱਚ ਬਾਬਾ ਸਾਹਿਬ ਦੀ ਜਿਹੜੀ ਸੋਚ ਹੈ ਉਹਨਾਂ ਨੂੰ ਲੈ ਕੇ ਜਾਣਾ ਹੈ ਔਰ ਬੱਚੇ ਬਾਬਾ ਸਾਹਿਬ ਦੀ ਜੀਵਨੀ ਤੋਂ ਕੀ ਪ੍ਰੇਰਿਤ ਹੁੰਦੇ ਨੇ ਪੜ੍ਹ ਕੇ। ਔਰ ਦੂਜੇ ਪਾਸੇ ਜੇ ਗੱਲ ਕਰੀਏ ਤੇ ਪੰਮੀ ਜੀ ਦੀ ਬੇਟੀ ਹੈ, ਨੈਚੁਰਲੀ ਮਿਸ਼ਨਰੀ ਤਾਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਨੇ। ਬੇਟੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਜੋਤਵੀਰ ਕੌਰ ਹੈ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੇਰੇ ਫਾਦਰ ਸਾਹਿਬ ਨੂੰ ਬਹੁਤ ਮਾਣ ਦਿੰਦੇ ਹੋ ਨਾ, ਅਤੇ ਬਹੁਤ ਖੁਸ਼ੀ ਹੋਈ ਕਿ ਤੁਸੀਂ ਸਾਡੇ ਪਿੰਡ ਰੁਕੇ ਸਾਨੂੰ ਮਾਣ ਦੇਣ ਲਈ, ਅਤੇ ਤੁਹਾਡਾ ਬਹੁਤ ਬਹੁਤ welcome ਕਰਦੇ ਹਾਂ ਕਿ ਤੁਸੀਂ।
ਕਿਆ ਜੀ। ਮੈਂ ਬੇਟੇ ਮਤਲਬ 1994 ਦੇ ਅਸੀਂ ਜਾਣਦੇ ਹਾਂ, ਬੇਟੀ ਤੁਹਾਡੀ ਵੱਡੀ ਭੈਣ ਨੂੰ ਵੀ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ ਜੀ।
ਹਾਂਜੀ, ਬਹੁਤ ਖੁਸ਼ੀ ਮਿਲਦੀ ਹੈ ਜਦੋਂ ਮੇਰੇ ਫਾਦਰ ਸਾਹਿਬ ਦੀ ਜਾਣ ਪਛਾਣ ਇੱਡੀ ਇੱਡੀ ਦੂਰ ਹੈ ਅਤੇ ਤੁਸੀਂ ਇੱਥੇ ਖੜ੍ਹੇ, ਬਹੁਤ ਜ਼ਿਆਦਾ ਵਧੀਆ ਲੱਗਦਾ।
ਬਹੁਤ ਬਹੁਤ ਮਿਹਰਬਾਨੀ ਪੁੱਤ, ਬਹੁਤ ਬਹੁਤ।
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਮੈਂ BA first year ਦੀ ਸਟੂਡੈਂਟ ਹੈਗੀ।
ਅੱਛਾ, ਮੈਂ ਮੀਡੀਅਮ ਕੀ ਲਿੱਤਾ ਹੋਇਆ ਪੁੱਤ?
ਇੰਗਲਿਸ਼ ਮੀਡੀਅਮ ਹੈ ਮੇਰਾ।
English medium.
ਹਾਂਜੀ।
ਬਹੁਤ ਭਵਿੱਖ 'ਚ ਕੀ ਕੀ ਯੋਜਨਾਵਾਂ ਨੇ ਇਸ ਫੀਲਡ ਵਿੱਚ ਕੁਝ ਕਰਨ ਦੀ?
ਮੈਂ IPS officer ਬਣਨਾ ਚਾਹੁੰਦੀ ਹਾਂ ਅਤੇ ਚੰਗਾ ਹੀ ਹੋਵੇ ਅੱਗੇ ਜਾ ਕੇ ਵੀ।
ਕੀ ਬਾਤ,
ਹਾਂਜੀ, ਬਹੁਤ।
ਬਿਲਕੁਲ ਚੰਗਾ ਹੋਏਗਾ, ਬਿਲਕੁਲ ਚੰਗਾ ਹੋਏਗਾ ਕਿ खुद ही को कर बुलंद इतना कि खुद खुदा भी पूछे कि बता तेरी रजा क्या है।
ਹਾਂਜੀ।
ਔਰ ਬਾਬਾ ਸਾਹਿਬ ਨੇ ਸਾਨੂੰ ਇੰਨੀ ਕੁ ਤਾਕਤ ਬਖਸ਼ੀ ਹੈ ਔਰ ਉਸ ਤਾਕਤ ਦਾ ਅਸੀਂ ਸਹੀ ਇਸਤੇਮਾਲ ਕਰਾਂਗੇ। ਜੀ ਜੱਸਲ ਸਾਹਿਬ।
ਸਾਡੀ ਬੇਟੀ ਨੇ ਜਿਹੜੇ ਚੰਦ ਸ਼ਬਦਾਂ ਦੇ ਵਿੱਚ ਧੰਨਵਾਦ ਕੀਤਾ, ਬਹੁਤ ਹੀ ਅੱਛਾ ਲੱਗਾ ਮੈਨੂੰ ਕਿ ਬੇਟੀ ਨੇ ਆਪਣੇ ਫਾਦਰ ਸਾਹਿਬ ਨੂੰ ਜਿਹੜੇ ਲੋਕ ਮਿਲੇ ਜਾਂ ਉਹਨਾਂ ਦੀ ਗੱਲ ਕਰ ਰਹੇ ਆ, ਉਸ ਬੇਟੀ ਨੂੰ ਕਿੰਨਾ ਫਖਰ ਹੋਇਆ ਕਿ ਮੇਰੇ ਫਾਦਰ ਸਾਹਿਬ ਦੀ ਗੱਲ ਚੱਲ ਰਹੀ ਹੈ। ਸੋ ਜਿਹੜੇ ਬੱਚੇ ਆਉਣ ਵਾਲੇ ਸਮੇਂ ਦੇ ਭਵਿੱਖ ਨੂੰ ਦੇਖ ਰਹੇ ਆ ਕਿ ਅਸੀਂ ਭਵਿੱਖ ਦੇ ਵਿੱਚ ਬਣਨਾ ਕੀ ਹੈ ਤੇ ਅਸੀਂ ਮਿਸ਼ਨ ਨੂੰ ਸਮਝਣਾ ਕਿੱਦਾਂ ਹੈ ਤੇ ਮਿਸ਼ਨ ਨੂੰ ਅੱਗੇ ਲੈ ਕੇ ਕਿੱਦਾਂ ਜਾਣਾ, ਬੇਟੀ ਦੀ ਗੱਲ ਤੋਂ ਮੈਨੂੰ ਬਹੁਤ ਅੱਛਾ ਲੱਗਾ। ਮੈਂ ਉਮੀਦ ਕਰਦਾ ਕਿ ਬੇਟੀ ਨੂੰ ਜਦੋਂ ਵੀ ਮੌਕਾ ਮਿਲਿਆ ਤੇ ਉਹ AMBADKar ਊਰਜਾ ਭਵਨ ਵਿਖੇ ਜ਼ਰੂਰ ਆ ਕੇ ਦੇਖਣ, ਕਿਉਂਕਿ ਮੈਂ ਇਹ ਚਾਹੁੰਦਾ ਕਿ ਪਿੰਡਾਂ ਦੇ ਲੋਕ ਜਿਹੜੇ ਆ, ਜੇਕਰ ਉਹਨਾਂ ਨੇ ਜਿਵੇਂ ਯਾਤਰਾਵਾਂ ਕਰਨ ਜਾਂਦੇ ਆ, ਇਵੇਂ ਤੁਸੀਂ ਵੀ ਇਸ ਭਵਨ ਨੂੰ ਜਦੋਂ ਇਹਦਾ ਇੱਕ ਟੂਰਿਸਟ ਸਪੌਟ ਬਣਾ ਲਵੋਗੇ ਤਾਂ ਫਿਰ ਸਾਡੇ ਬੱਚਿਆਂ 'ਚ ਗੱਲ ਜਾਣੀ ਹੈ ਕਿ ਮਿਸ਼ਨ ਜਿਹੜਾ ਆ ਅੱਗੇ ਅਸੀਂ ਲੈ ਕੇ ਕਿੱਦਾਂ ਜਾਣਾ। ਕਿਉਂਕਿ ਇਹ ਜਿਹੜੇ ਅਸੀਂ ਆਉਣ ਵਾਲੇ ਸਮੇਂ ਦੀ ਗੱਲ ਕਰ ਰਹੇ ਹਾਂ, ਅਸੀਂ ਇਸ ਕਰਕੇ ਗੱਲ ਕਰ ਰਹੇ ਹਾਂ ਕਿ ਸਾਡਾ ਜਿਹੜਾ ਸਮਾਂ ਬਾਬਾ ਸਾਹਿਬ ਨੇ ਸਾਡੇ ਲਈ ਲਿਆਂਦਾ ਸੀਗਾ, ਅਸੀਂ ਆਪਣੇ ਲਾਲਚਾਂ ਦੇ ਵਿੱਚ ਆ ਕੇ ਗਵਾ ਲਿਆ। ਜਦੋਂ ਕਿ ਜੇਕਰ ਅਸੀਂ ਬਾਬਾ ਸਾਹਿਬ ਦੀ ਵਿਚਾਰਧਾਰਾ ਤੇ ਚੱਲਦੇ ਤਾਂ ਅੱਜ ਅਸੀਂ ਦੇਸ਼ ਦੇ ਮਾਲਕ ਬਣਦੇ, ਪਰ ਅੱਜ ਅਸੀਂ ਮੁੜ ਕੇ ਆਪਣੇ ਬੱਚਿਆਂ ਨੂੰ ਗੁਲਾਮੀ ਦੇ ਕੇ ਜਾ ਰਹੇ ਹਾਂ, ਜਿਹਦੇ ਲਈ ਬਹੁਤ ਸਾਰੇ ਸਾਡੇ ਲੋਕ ਜਿਹੜੇ ਜ਼ਿੰਮੇਵਾਰ ਆ, ਜਿਨ੍ਹਾਂ ਨੇ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਪਛਾਣਿਆ ਨਹੀਂ, ਬਾਬਾ ਸਾਹਿਬ ਦੀ ਸਰੂਪ ਨੂੰ ਰੱਖ ਕੇ ਉਹਨਾਂ ਦੀਆਂ ਗੱਲਾਂ ਕਰਕੇ ਆਪਣਾ ਟਾਈਮ ਪਾਸ ਕਰ ਲਿਆ, ਲੇਕਿਨ ਜ਼ਿੰਦਗੀ ਦੇ ਵਿੱਚ ਆਪਣੇ ਕੁਝ ਕਰਨ ਦਾ ਇਰਾਦਾ ਨਹੀਂ ਤੱਕਿਆ। ਤੇ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਉਮੀਦ ਕਰਦਾ ਸਾਡੇ ਬੱਚੇ ਜਿਹੜੇ ਆ ਉਹ ਇਹ ਨਾ ਸਮਝਣ ਕਿ ਕੁਝ ਲੋਕ ਹੁੰਦੇ ਆ, ਔਰ ਇਹ ਹੁੰਦੇ ਵੀ ਬਿਰਲੇ ਆ, ਹੈਨ ਬਿਰਲੇ ਨਹੀਂ ਘਣੇ ਫੈਲ ਫੱਕੜ ਸੰਸਾਰ। ਇਹ ਬਿਰਲੇ ਹੀ ਬੇਟੇ ਮਿਲਣੇ ਆ ਤੁਹਾਨੂੰ ਜਿਨ੍ਹਾਂ ਨੇ ਮਿਸ਼ਨ ਚਲਾਉਣਾ।
ਬਾਬਾ ਸਾਹਿਬ ਦਾ ਵੀ ਅੱਜ ਇਸੇ ਕਰਕੇ ਨਾਂ ਲਿਆ ਜਾ ਰਿਹਾ, ਕਿਉਂਕਿ ਉਦੋਂ ਵੀ ਸਾਡੇ ਲੋਕ ਬਹੁਤ ਸੀਗੇ, ਲੇਕਿਨ ਬਾਬਾ ਸਾਹਿਬ ਆਏ ਔਰ ਉਹਨਾਂ ਨੇ ਕੰਮ ਕੀਤਾ। ਮਾਨਵਰ ਕਾਂਸ਼ੀ ਰਾਮ ਜੀ ਆਏ, ਉਹਨਾਂ ਨੇ ਕੰਮ ਕੀਤਾ। ਜਿਨ੍ਹਾਂ ਨੇ ਮਾਨਵਤਾ ਦੇ ਲਈ ਕੰਮ ਕਰਨਾ, ਉਹਨਾਂ ਹੀ ਲੋਕਾਂ ਨੂੰ ਯਾਦ ਕੀਤਾ ਜਾਂਦਾ। ਨਹੀਂ ਤਾਂ ਜਿੱਡੇ ਮਰਜ਼ੀ ਅਹੁਦਿਆਂ ਤੋਂ ਬੈਠ ਕੇ ਚੱਲ ਜਾਓ, ਜਿੰਨੀ ਮਰਜ਼ੀ ਜਾਇਦਾਦ ਇਕੱਠੀ ਕਰਕੇ ਚੱਲ ਜਾਓ, ਜੋ ਮਰਜ਼ੀ ਇੱਥੇ ਬਣਾ ਕੇ ਚੱਲ ਜਾਓ, ਚਾਹੇ ਮਿਨਿਸਟਰ ਰਹਿ ਜਾਓ, ਚਾਹੇ ਪ੍ਰਾਈਮ ਮਿਨਿਸਟਰ ਬਣ ਜਾਵੇ, ਚਾਹੇ ਕੋਈ ਰਾਸ਼ਟਰਪਤੀ ਬਣ ਜਾਵੇ, ਕਿਸੇ ਦਾ ਕੋਈ ਨਾਂ ਨਹੀਂ ਰਹਿੰਦਾ। ਉਹਨਾਂ ਲੋਕਾਂ ਨੂੰ ਹੀ ਯਾਦ ਕੀਤਾ ਜਾਂਦਾ ਜਿਹੜੇ ਮਾਨਵਤਾ ਦੀ ਖਾਤਰ ਆਪਣੇ ਆਪ ਨੂੰ ਕੁਰਬਾਨ ਕਰ ਜਾਂਦੇ ਆ। ਅੱਜ ਜੇਕਰ ਅਸੀਂ ਬੱਚਿਆਂ ਦੇ ਸ਼ਹੀਦੀ ਜੋੜ ਮੇਲੇ ਨੂੰ ਦੇਖਦੇ ਹਾਂ ਤੇ ਪਿੰਡ ਪਿੰਡ ਦੇ ਵਿੱਚੋਂ, ਸ਼ਹਿਰ ਸ਼ਹਿਰ ਦੇ ਵਿੱਚੋਂ ਟਰੱਕਾਂ ਦੇ ਟਰੱਕ, ਟਰਾਲੀਆਂ ਦੀਆਂ ਟਰਾਲੀਆਂ, ਗੱਡੀਆਂ ਦੀਆਂ ਗੱਡੀਆਂ ਉਸ ਜਗ੍ਹਾ ਤੇ ਜਾ ਰਹੀਆਂ ਨਤਮਸਤਕ ਹੋਣ ਲਈ ਜਿੱਥੇ ਬੱਚਿਆਂ ਨੇ ਆਪਣੇ ਸ਼ਹਾਦਤ ਦਾ ਜਾਮ ਪੀਤਾ। ਇਸ ਕਰਕੇ ਸਾਨੂੰ ਲੋੜ ਆ ਕਿ ਸਮੇਂ ਦੇ ਅਨੁਸਾਰ ਜਿਹੜਾ ਨਾ ਚੱਲਿਆ, ਹੁਣ ਸਮੇਂ ਦੀ ਨਬਜ਼ ਨੂੰ ਨਾ ਪਛਾਣਿਆ, ਉਹ ਹਮੇਸ਼ਾ ਹੀ ਪਛੜ ਜਾਂਦਾ। ਇਸ ਕਰਕੇ ਸਾਨੂੰ ਲੋੜ ਆ ਕਿ ਉੱਠੀਏ, ਉੱਠ ਕੇ ਮਿਸ਼ਨ ਦੀ ਗੱਲ ਕਰੀਏ। ਪੋਸੂ ਦੀ ਟੀਮ ਜਿਹੜੀ ਆ, POSU-NAMA ਦੀ ਟੀਮ ਜਿਹੜੀ ਪਿੰਡ ਪਿੰਡ ਦੇ ਵਿੱਚ ਜਾ ਕੇ ਮੈਸੇਜ ਦੇ ਰਹੀ ਹੈ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਖਾਸ ਕਰਕੇ ਮੈਂ ਬੇਟੀ ਦੇ ਸ਼ਬਦਾਂ ਤੋਂ ਬਹੁਤ ਹੀ ਪ੍ਰਭਾਵਿਤ ਹੋਇਆ, ਜਿਹਦਾ ਇੱਕ ਖੁਆਬ ਆ ਕਿ ਮੈਂ ਵੀ IPS ਬਣਨਾ, ਕਿਉਂਕਿ ਲਾਅ ਐਂਡ ਆਰਡਰ ਜਿਹੜਾ ਸ਼ੁਰੂ ਹੁੰਦਾ ਉਹ ਪੁਲਿਸ ਤੋਂ ਹੀ ਸ਼ੁਰੂ ਹੁੰਦਾ। ਜੋ ਪੁਲਿਸ ਨੇ ਲਿਖ ਦੇਣਾ ਉਹੀ ਅਖੀਰ ਤੱਕ ਕਚਹਿਰੀਆਂ 'ਚ ਜਾਂਦਾ। ਸੋ ਸਾਡੀ ਬੇਟੀ ਵੀ ਚਾਹੁੰਦੀ ਆ ਕਿ ਮੈਂ ਵੀ ਉਸ ਪਾਸੇ ਨੂੰ ਜਾਵਾਂ, ਕਿ ਅਸੀਂ ਵੀ ਕਾਨੂੰਨ ਜਿਹੜਾ ਆ ਅਸੀਂ ਉਹਦੇ ਮੁਤਾਬਕ ਲੋਕਾਂ ਦੇ ਨਾਲ ਇਨਸਾਫ ਕਰ ਸਕੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖਾਸ ਕਰਕੇ ਮੈਂ ਕੈਪਟਨ ਸਾਹਿਬ ਦਾ ਬਹੁਤ ਰਿਣੀ ਆ, ਪਰਮਜੀਤ ਜੀ ਦਾ ਬਹੁਤ ਰਿਣੀ ਆ, ਜਿਨ੍ਹਾਂ ਦੇ ਨਾਲ ਚੰਦ ਮਿੰਟ ਸਾਨੂੰ ਗੱਲ ਕਰਨ ਦਾ ਮੌਕਾ ਮਿਲਿਆ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਵਾਕਈ ਅਚਾਨਕ ਮੁਲਾਕਾਤ ਜਿਹੜੀ ਹੈ ਉਹ ਇੰਨੀ ਖੂਬਸੂਰਤ ਤਰੀਕੇ ਦੇ ਨਾਲ ਕਵਰ ਹੋਏਗੀ, ਇਸ ਬਾਰੇ ਸੋਚਿਆ ਨਹੀਂ ਸੀ। ਖੈਰ, ਇਹ ਸਾਰੀ ਸਤਿਗੁਰੂ ਰਵਿਦਾਸ ਮਹਾਰਾਜ ਦੀ, ਬਾਬਾ ਸਾਹਿਬ ਦੀ ਕਿਰਪਾ ਹੈ ਕਿ ਉਹ ਇੱਕ ਕਦਮ ਤਾਂ ਚੱਕੋ, 10 ਕਦਮ ਉਹ ਅੱਗੇ ਆਪ ਨਾਲ ਲੈ ਕੇ ਸਾਨੂੰ ਅੱਗੇ ਜਾਂਦੇ ਨੇ। ਸੋ ਬਹੁਤ ਅੱਛਾ ਲੱਗਾ ਔਰ ਜਿਵੇਂ ਕਿ ਜੱਸਲ ਸਾਹਿਬ ਨੇ ਵੀ ਬਹੁਤ ਵਧੀਆ ਤਰੀਕੇ ਨਾਲ ਗੱਲਬਾਤ ਕੀਤੀ ਹੈ ਔਰ ਬੇਟੀ ਦੀ ਉਸ ਆਸ ਦਾ ਉਹਨਾਂ ਨੇ ਪ੍ਰਗਟਾਵਾ ਕੀਤਾ ਕਿ ਆਉਣ ਵਾਲੇ ਦਿਨਾਂ ਵਿੱਚ ਇਸ ਆਸ ਨੂੰ ਭਾਗ ਜ਼ਰੂਰ ਲੱਗਣਗੇ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, YouTube channel POSU-NAMA ਲਈ ਡਿਸਟ੍ਰਿਕਟ ਸੰਗਰੂਰ ਦੇ ਪਿੰਡ ਫੱਗੂਵਾਲ ਤੋਂ।